ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਬਲੌਗ ਜਿਹੜਾ ਸੀਗਾ ਇਹ ਵਾਲਾ ਸੰਡੇ ਦਾ ਹੈਗਾ ਤੇ ਇਹ ਬਲੌਗ ਦੇ ਵਿੱਚ ਆਪਾਂ ਸ਼ੁਰੂਆਤ ਕੀਤੀ ਹੈ ਸ਼ਾਮ ਦੇ ਟਾਈਮ ਤੋਂ। ਇੱਥੇ ਜਿਹੜਾ ਟਾਈਮ ਸੀਗਾ 6:30 ਵਜੇ ਦਾ ਸੀਗਾ, ਚੁਆਈ ਕਰੀ ਜਾਂਦੇ ਸੀ ਤੇ ਮਹਿਰੀਨ ਕਹਿੰਦੀ ਮੰਮਾ ਆਪਾਂ ਵੱਛੀਆਂ ਵੱਲ ਜਾਣਾ। ਤੇ ਇਹ ਵੱਛੀਆਂ ਨੇ ਵੱਡੀਆਂ ਹੋ ਚੁੱਕੀਆਂ ਹਨਾ, ਕਾਫੀ ਵੱਡੀਆਂ ਹੋ ਗਈਆਂ। ਤੇ ਇਹ ਹੈਗੀ ਹੈ ਜਿਹੜੀ ਇਹਨੂੰ ਰਾਠੀ ਗਾਂ ਕਹਿ ਦਿੰਦੇ, ਉਹਦੀ ਵੱਛੀ ਅਸੀਂ ਰੱਖੀ ਹੋਈ ਹੈ। ਪਹਿਲਾਂ ਗਾਂ ਵੀ ਸੀਗੀ ਇਹ ਵਾਲੀ ਤੇ ਗਾਂ ਅਸੀਂ ਸੇਲ ਕਰਤੀ, ਉਹਦੀ ਵੱਛੀ ਆ, ਹੁਣ ਇਹ ਸੂਣ ਵਾਲੀ ਹੈ। ਜਿਹੜਾ ਇਹਨਾਂ ਦਾ ਦੁੱਧ ਆ ਨਾ ਘਰੇ ਵਰਤਣ ਵਾਸਤੇ ਬਹੁਤ ਵਧੀਆ ਹੁੰਦਾ, ਮੱਝਾਂ ਦੇ ਵਰਗਾ ਹੀ ਦੁੱਧ ਹੁੰਦਾ, ਸੰਘਣਾ ਵੀ ਹੁੰਦਾ ਤੇ ਘਿਓ ਵਗੈਰਾ ਵੀ ਵਧੀਆ ਹੁੰਦਾ। ਤੇ ਆ ਜੀ ਸਾਡੇ ਨਿੱਕੇ ਨਿੱਕੇ ਚੂਚੇ। ਅੱਜ ਇਹ ਵਾਲਾ ਜਿਹੜੀ ਕਲਿੱਪ ਹੈ ਇਹ ਮਹਿਰੀਨ ਨੇ ਸ਼ੁਰੂ ਕਰਵਾਈ ਸੀਗੀ, ਮੰਮਾ ਉੱਧਰ ਜਾਣਾ, ਨਿੱਕੇ ਨਿੱਕੇ ਚੂਚੇ ਆ। ਅਮਰੀਨ ਹੁੰਦੀ ਉਹ ਤਾਂ ਹੱਥ 'ਚ ਫੜ ਲੈਂਦੀ ਹੈ ਨਾ, ਤੇ ਮੈਨੂੰ ਤਾਂ ਚੂਚਿਆਂ ਤੋਂ ਬਹੁਤ ਡਰ ਲੱਗਦਾ, ਮੈਨੂੰ ਵਧੀਆ ਵੀ ਨਹੀਂ ਲੱਗਦੇ ਚੂਚੇ। ਤੇ ਚਲੋ ਹੁਣ ਆਪਾਂ ਗਾਂਹ ਮਿਲਦੇ ਹਾਂ। ਹਾਂਜੀ, ਜਿਹੜਾ ਹੁਣ ਟਾਈਮ ਹੋ ਗਿਆ 6:45 ਦਾ ਤੇ ਮੈਂ ਨਾਲੇ ਤਾਂ ਆਟਾ ਗੁੰਨਣ ਲੱਗ ਗਈ ਸੀਗੀ, ਨਾਲੇ ਆਪਾਂ ਵਲੌਗ ਬਣਾਉਂਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਅਸੀਂ ਇਸ ਟਾਈਮ ਰੋਟੀ ਨਹੀਂ ਖਾਂਦੇ ਕਿਉਂਕਿ ਜਿਹੜਾ ਕੰਮ ਹੈ ਪਸ਼ੂਆਂ ਦਾ 8, 8:30 ਵਜੇ ਖਤਮ ਹੋਊਗਾ ਹਨਾ। ਹੁਣ ਚੁਆਈ ਕਰਨ ਲੱਗੇ ਹਾਂ, ਉਹ ਵੀ ਛੋਟੀ ਜਿਹੀ ਇੱਕ ਕਲਿੱਪ ਲੈ ਕੇ ਆਈ ਸੀ ਅੱਜ। ਤੇ 8 ਵੱਜ ਜਾਂਦੇ ਉਹਨਾਂ ਨੂੰ, ਧਾਰਾਂ ਧੂਰਾਂ ਕੱਢਦੇ ਆ, ਫਿਰ ਆ ਕੇ ਰੋਟੀ ਖਾਂਦੇ ਆ। ਪਰ ਜੋਰਾਵਰ ਹੁਣ ਸੁੱਤਾ ਪਿਆ ਸੀ ਤੇ ਜਦੋਂ ਉੱਠ ਖੜਾ ਹਨਾ ਉਹ ਰੋਣ ਲੱਗ ਜਾਂਦਾ ਤੇ ਫਿਰ ਰੋਟੀ ਹੈ ਜਿਹੜੀ ਬਣਦੀ ਨਹੀਂ ਹੈਗੀ। ਹੁਣ ਬਸ ਇਹ ਹੈ ਕਿ ਪਕਾ ਕੇ ਡੱਬੇ 'ਚ ਪਾ ਕੇ ਰੱਖ ਦਿਆਂਗੀ, ਜਦੋਂ ਭੁੱਖ ਲੱਗੀ ਉਦੋਂ ਖਾ ਲਾਂਗੇ। ਤੇ ਇਹ ਤੋਂ ਬਾਅਦ ਜਿਹੜਾ ਰੋਟੀ ਬਣਾਉਣ ਤੋਂ ਬਾਅਦ ਆਪਾਂ ਸੂਟ ਟਰੇਸ ਕਰਾਂਗੇ। ਇੱਕ ਸੂਟ ਅੱਜ ਹੋਰ ਸ਼ੁਰੂ ਕਰਨਾ, ਉਹਦੀ ਵੀ ਆਪਾਂ ਨਾਲ ਨਾਲ ਵੀਡੀਓ ਬਣਾਵਾਂਗੇ ਤੇ ਦੱਸਾਂਗੇ ਕਿ ਸੂਟ ਟਰੇਸ ਕਰਨ ਦੇ ਲਈ ਆਪਾਂ ਨੂੰ ਕੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਕਿਸ ਤਰੀਕੇ ਨਾਲ ਆਪਾਂ ਉਹਦਾ ਨਾਪ ਲੈਣਾ। ਤੇ ਜਿਹੜਾ ਕੰਮ ਹੈ ਵੀਰੇ ਹਰ ਇੱਕ ਚੀਜ਼ ਨੂੰ ਸੋਚ ਕੇ ਕਰਨਾ ਪੈਂਦਾ ਹਨਾ। ਜੇ ਤਾਂ ਇਕੱਲੀ ਰਸੋਈ ਤੱਕ ਸੀਮਤ ਰਹਿ ਜਾਈਏ ਥੱਕ ਤਾਂ ਬਹੁਤ ਜਾਂਦੇ ਆ, ਨਾਲ ਜਿਹੜਾ ਦੂਜਾ ਕੰਮ ਕਰਨਾ ਕਢਾਈ ਦਾ, ਸਿਲਾਈ ਦਾ, ਬਹੁਤ ਔਖਾ। ਪਰ ਕਦੇ ਸ਼ਾਮ ਨੂੰ, ਕਦੇ ਸਵੇਰੇ ਸੁਨੇਹਾ ਉੱਠ ਕੇ, ਕਦੇ ਰਾਤ ਨੂੰ ਲੇਟ ਹਨਾ, ਤੇ ਐਡਜਸਟਮੈਂਟ ਕਰਕੇ ਕਰਨਾ ਪੈਂਦਾ। ਉਹ ਕੰਮ ਅਸੀਂ ਫੇਰ ਹੀ ਕਰਦੇ ਹਾਂ ਜਦੋਂ ਨਾਲ ਫੈਮਿਲੀ ਦੀ ਸਪੋਰਟ ਹੁੰਦੀ ਆ। ਜਦੋਂ ਫੈਮਿਲੀ ਨਹੀਂ ਸਪੋਰਟ ਕਰਦੀ ਹੈਗੀ, ਫੇਰ ਕੰਮ ਕਰਨੇ ਬਹੁਤ ਔਖੇ ਹੋ ਜਾਂਦੇ ਆ, ਫੇਰ ਨਹੀਂ ਕੰਮ ਹੁੰਦੇ।
ਕਿਉਂਕਿ ਹੁਣ ਜਿਵੇਂ ਮੇਰੇ ਤਿੰਨ ਬੱਚੇ ਨੇ ਨਾ, ਬੱਚਿਆਂ ਨੂੰ ਵੀ ਸੰਭਾਲਣਾ, ਘਰ ਦਾ ਕੰਮ ਵੀ ਕਰਨਾ, ਨਾਲ ਐਕਸਟਰਾ ਕੰਮ ਵੀ ਕਰਨਾ, ਤੇ ਔਖਾ ਤਾਂ ਬਹੁਤ ਆ। ਪਰ ਇਹ ਆ ਵੀ ਚਲੋ ਜਦੋਂ ਪਰਿਵਾਰ ਸਾਥ ਦਿੰਦਾ ਹੈ ਨਾ, ਕਿਸੇ ਵੇਲੇ ਮੰਮੀ ਲੈ ਗਏ ਜੋਰਾਵਰ ਨੂੰ ਚੱਕ ਕੇ, ਕਦੇ ਡੈਡੀ ਨੇ ਚੱਕ ਲਿਆ, ਕਦੇ ਬੇਟੀਆਂ ਕਿਤੇ ਚਲੀਆਂ ਗਈਆਂ, ਜਿਵੇਂ ਹੁਣ ਛੁੱਟੀਆਂ ਸੀਗੀਆਂ ਤੇ ਤੰਗ ਕਰਦੀਆਂ ਸੀ। ਵੱਡੀ ਬੇਟੀ ਨੂੰ ਉਹਦੇ ਭੂਆ ਜੀ ਲੈ ਗਏ, 8-10 ਦਿਨ ਉਹ ਉਹਨੂੰ ਰੱਖ ਲੈਣਗੇ, ਫਿਰ ਉਹਨੂੰ ਛੱਡ ਜਾਣਗੇ, ਛੋਟੀ ਬੇਟੀ ਨੂੰ ਲੈ ਜਾਣਗੇ ਹੈ ਨਾ, ਫਿਰ ਨਾਨਕੇ ਚਲੇ ਜਾਣਗੀਆਂ। ਸੋ ਇਸ ਤਰੀਕੇ ਨਾਲ ਜਿਹੜੀ ਐਡਜਸਟਮੈਂਟ ਹੋ ਜਾਂਦੀ ਆ। ਤੇ ਜਿਵੇਂ ਸ਼ਾਮ ਨੂੰ ਕੰਮ ਕਰਨਾ, ਦਿਨੇ ਬੇਟੇ ਨੂੰ ਰੱਖ ਲੈਣਾ, ਸ਼ਾਮ ਨੂੰ ਕੰਮ ਕਰਦੀ ਹਾਂ, ਜਦੋਂ ਮੇਰੇ ਹਸਬੈਂਡ ਫ੍ਰੀ ਹੁੰਦੇ ਆ ਫਿਰ ਉਹ ਬੱਚਿਆਂ ਨੂੰ ਰੱਖਦੇ ਆ ਤੇ ਮੈਂ ਜਿਹੜਾ ਕੰਮ ਕਰਦੀ ਹਾਂ ਜਾਂ ਵੀਡੀਓ ਬਣਾਉਣੀ ਆ ਹੈ ਨਾ ਸ਼ਾਮ ਨੂੰ, ਬੇਟੀ ਕੈਮਰਾ ਫੜ ਲੈਂਦੀ ਆ। ਸੋ ਇਸ ਤਰੀਕੇ ਨਾਲ ਜਿਹੜੇ ਅਲੱਗ-ਅਲੱਗ ਕੰਮ ਨੇ ਉਹ ਫਿਰ ਐਡਜਸਟਮੈਂਟ ਦੇ ਨਾਲ ਤਾਂ ਕੰਮ ਹੋ ਜਾਂਦਾ। ਜੇ ਮੈਂ ਕਹਾਂ ਵੀ ਮੈਂ ਇਕੱਲੀ ਕਰਦੀ ਹਾਂ, ਮੈਂ ਇਕੱਲੀ ਨਹੀਂ ਕਰ ਸਕਦੀ। ਇਕੱਲਾ ਤਾਂ ਕੋਈ ਵੀ ਇਨਸਾਨ ਨਹੀਂ ਕਰ ਸਕਦਾ ਹੈ ਨਾ, ਵੀ ਥੱਕ ਜਾਈਦਾ ਕੰਮ ਕਰਦਿਆਂ। ਹਰ ਇੱਕ ਇਨਸਾਨ ਦੇ ਲਈ ਕੰਮ ਕਰਨਾ ਬਹੁਤ ਔਖਾ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਹਿਸਾਬ ਕਿਤਾਬ ਹੈ, ਮੈਨੂੰ ਲੱਗਦਾ ਕਿਸੇ 'ਚ ਵੀ ਇੰਨੀ ਜਾਨ ਹੈ ਨਹੀਂ ਵੀ ਅਗਲਾ ਕੰਮ ਕਰਦਾ ਰਹੇ। ਥੋੜ੍ਹਾ ਜਿਹਾ ਕੰਮ ਕਰਦੇ ਹਾਂ ਤੇ ਥੱਕ ਪਹਿਲਾਂ ਜਾਂਦੇ ਹਾਂ। ਇਹ ਗੱਲ ਸਹੀ ਆ, ਕਿਉਂਕਿ ਮੈਂ ਹੁਣ ਪਹਿਲਾਂ ਬੇਟੇ ਨੂੰ ਸਮਾਇਆ, ਪਹਿਲਾਂ ਕਿਸੇ ਦਾ ਸੂਟ ਪਿਆ ਸੀਗਾ, ਉਹ ਕੰਪਲੀਟ ਕੀਤਾ, ਫਿਰ ਲਾਈਵ ਹੋਏ ਸੀ ਉਦੋਂ ਪਹਿਲਾਂ, ਫਿਰ ਉਸ ਤੋਂ ਬਾਅਦ ਵਰਕ ਕੀਤਾ, ਉਹਦੀ ਮੈਂ ਅੱਜ ਵੀਡੀਓ ਨਹੀਂ ਬਣਾਈ ਹੈਗੀ ਹੈ ਨਾ। ਤੇ ਅੱਜ ਫਿਰ ਸੋਚਿਆ ਜਿਹੜਾ ਕੱਲ੍ਹ ਨੂੰ ਉਹ ਲਾਈਵ ਹੋ ਜੂਗੀ, ਜਿਹੜੀ ਪਹਿਲਾਂ ਬਣਾਈ ਹੋਈ ਸੀ ਅੱਜ ਦੇ ਲਈ, ਸੰਡੇ ਵਾਸਤੇ ਬਣਾਈ ਸੀਗੀ ਸ਼ਨੀਵਾਰ ਨੂੰ ਵੀਡੀਓ, ਉਹ ਵੀਡੀਓ ਆਪਾਂ ਪਾਈ ਨਹੀਂ ਹੈਗੀ। ਜਾ ਪੁੱਤ, ਆਂਟੀ ਆ ਗਈ, ਦੁੱਧ ਲਿਆ ਕੇ ਦੇ ਆਂਟੀ ਨੂੰ ਪਵਾ ਕੇ, ਡੋਲੂ ਲੈ ਜਾ ਫੜ ਕੇ।
ਹਾਂਜੀ ਮੰਮਾ, ਦੁੱਧ ਕਿਹੜਾ ਆ ਵਾਲਾ?
ਦੁੱਧ ਮੈਂ ਪਾ ਦਿੰਦੀ ਹਾਂ, ਹਾਂ ਇਹ ਵਾਲਾ ਤੇਰੇ।
ਆਪ ਪਾ ਲੈ।
ਚੱਲ ਆਪੇ ਪਾ ਲਈ, ਠੀਕ ਹੈ, ਮੈਂ ਕੱਢ ਕੇ ਰੱਖ ਦਿੰਦੀ ਹਾਂ ਗਲਾਸ 'ਚ। ਤੇ ਜਿਹੜੀ ਅੱਜ ਸੰਡੇ ਦੀ ਵੀਡੀਓ ਹੈ, ਮੈਂ ਟਿਊਜ਼ਡੇ ਨੂੰ ਅਪਲੋਡ ਕਰੂੰਗੀ। ਵਲੌਗ ਵੀ ਪਤਾ ਕਈ ਵਾਰੀ ਤਾਂ ਬਣਦੇ ਨਹੀਂ ਹੈਗੇ, ਜਦੋਂ ਕੋਈ ਕੈਮਰੇ ਫੜਨ ਵਾਲਾ ਨਹੀਂ ਹੁੰਦਾ, ਫੋਨ ਫੜਨ ਵਾਲਾ ਨਹੀਂ ਹੁੰਦਾ, ਫਿਰ ਵਲੌਗ ਵੀ ਨਹੀਂ ਬਣਾਏ ਜਾਂਦੇ, ਫਿਰ ਵਲੌਗ ਬਣਾਉਣ 'ਚ ਵੀ ਪ੍ਰੋਬਲਮ ਆਉਂਦੀ ਆ। ਤੇ ਕਈ ਵਾਰੀ ਕੰਮ ਹੀ ਇੰਨਾ ਹੁੰਦਾ। ਕੀ ਹੋ ਗਿਆ?
ਆ ਵੀ ਆਇਆ।
ਹੂੰ।
ਆਇਆ।
ਫੜਾਇਆ ਆ?
ਹਾਂ।
ਡੋਲ ਨਾ ਲਈ ਪੁੱਤ, ਮੈਂ ਗਲਾਸ 'ਚ ਪਾ ਕੇ ਦੇ ਦਿੰਨਾ।
ਬਸ ਆਪੇ ਪਾ ਲੈਂਦੀ।
ਜ਼ਿਆਦੇ ਆ ਦੁੱਧ।
ਓਕੇ।
ਮੈਂ ਤੈਨੂੰ ਗਲਾਸ 'ਚ ਕੱਢ ਕੇ ਦਿੰਦੀ ਆ। ਤੈਨੂੰ ਡਰ ਨਹੀਂ ਲੱਗਿਆ? ਮੈਂ ਜਾ, ਪਾਪਾ ਬੁਲਾਈ ਜਾਂਦੇ ਆ।
ਹਾਂਜੀ ਮੰਮੀ।
ਤੇ ਕਈ ਵਾਰੀ ਐਵੇਂ ਹੁੰਦਾ ਨਾ ਵੀ ਵਲੌਗ ਬਣ ਜਾਂਦਾ, ਵੀਡੀਓ ਬਣਾ ਲਈਦੀਆਂ, ਕਲਿੱਪਸ ਲੈ ਲਈਦੇ ਆ, ਤੇ ਜਿਹੜੇ ਬੱਚੇ ਆ ਘਰੇ ਹੁੰਦੇ ਆ ਸਾਰਾ ਦਿਨ ਫੋਨ ਨਾਲ, ਕਦੇ ਵਾਰੀ ਗੇਮ ਖੇਡ ਲਈ, ਮਤਲਬ ਕਿ ਕੰਮ ਹੁੰਦਾ ਹਨਾ, ਨਹੀਂ ਬੱਚਿਆਂ ਨੂੰ ਟਾਈਮ ਦਿੱਤਾ ਜਾਂਦਾ, ਫਿਰ ਬੱਚੇ ਵੀ ਕੀ ਕਰਨ। ਜਿੱਦਣ ਫਿਰ ਉਹ ਫੋਨ ਲੈ ਲੈਂਦੇ, ਉਹ ਨੈੱਟ ਸਾਰਾ ਜਿਹੜਾ ਖਤਮ ਕਰ ਦਿੰਦੇ ਆ। ਫਿਰ ਜਿਹੜੀ ਇਹ ਵੀਡੀਓ ਐਡਿਟ ਕਰਨ ਦੇ ਵਿੱਚ, ਅਪਲੋਡ ਕਰਨ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਫਿਰ ਉਹ ਵਲੌਗ ਰਹਿ ਜਾਂਦਾ, ਤਾਂ ਕਰਕੇ। ਚਲੋ ਜੀ, ਆਟਾ ਗੁੰਨ ਲਿਆ।
ਹਾਂ।
ਸੋ ਆਟਾ ਗੁੰਨ ਕੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਟਾ ਵੀ ਗੁੰਨ ਲਿਆ। ਹੁਣ ਆਟਾ ਟੇਕ ਜਾਣ ਦੋ ਨਾ, ਮੈਂ ਇੰਨੇ ਸੂਟ ਦੀ ਨਿਸ਼ਾਨ ਵਗੈਰਾ ਲਾਇਆ ਵਾ, ਤੇ ਆਪਾਂ ਸ਼ਾਮ ਨੂੰ ਜਿਹੜਾ ਬਲੌਗ ਹੈ ਕੰਟੀਨਿਊ ਰੱਖਾਂਗੇ। ਮੈਂ ਜਿਹੜਾ ਰਾਤ ਨੂੰ ਬਲੌਗ ਬਣਾਉਂਗੀ ਜਦੋਂ ਆਪਾਂ ਸੂਟ ਟਰੇਸ ਕੀਤਾ ਉਦੋਂ। ਤੇ ਹੁਣ ਆਟਾ ਟਿਕ ਜੂਗਾ, ਇੰਨੇ 'ਚ ਮੈਂ ਸੂਟ ਦੇ ਨਿਸ਼ਾਨ ਵਗੈਰਾ ਲਾਇਆ ਵਾ, ਫਿਰ ਰੋਟੀਆਂ ਬਣਾ ਕੇ ਉਸ ਤੋਂ ਬਾਅਦ ਆਪਾਂ ਜਿਹੜਾ ਬਲੌਗ ਬਣਾਵਾਂਗੇ। ਨਹੀਂ ਲੱਗਦਾ ਤੈਨੂੰ ਤੇ ਦੁੱਧ ਐਵੇਂ ਹੀ ਰੱਖ ਲੈ ਤੂੰ ਆਪਦੇ ਸਰਾਣੇ ਨੰਗਾ, ਜੇ ਕੋਈ ਕਿਰਲੀ ਡਿੱਗ ਗਈ ਵਿੱਚ। ਨਾ ਪੁੱਤ, ਦੁੱਧ ਨਹੀਂ ਨੰਗਾ ਰੱਖਦੇ ਹੁੰਦੇ। ਆ ਲਓ ਜੀ, ਸਕੈਸ਼ ਬਣਾ ਲਿਆ ਮਹਿਰੀਨ ਨੇ ਆਪਦੇ ਪੀਣ ਵਾਸਤੇ, ਜੇ ਕਿਸੇ ਨੇ ਪੀਣਾ ਤਾਂ ਭਾਈ ਆ ਜਾਓ। ਹਾਂਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਂ ਨਿਸ਼ਾਨ ਲਗਾ ਕੇ ਰੱਖਤੇ ਆ ਨਾ, ਇਹਦਾ ਜਿਹੜਾ ਘੇਰਾ ਸੀਗਾ 22 ਇੰਚ ਘੇਰਾ ਸੀ, ਤਾਂ ਆਪਾਂ 2 ਇੰਚ ਇਸ ਸਾਈਡ ਜਗ੍ਹਾ ਛੱਡ ਕੇ ਤੇ ਆਹ ਵਾਲਾ ਜਿਹੜਾ ਮਾਰਜਨ ਹੈ 22 ਇੰਚ ਪੂਰਾ ਲੈ ਲਿਆ, ਨਿਸ਼ਾਨ ਲਾ ਲਏ। ਤਰਪਾਈ ਦੇ ਵਾਸਤੇ ਨੀਚੇ 2.5 ਇੰਚ ਦੀ ਫੋਲਡਿੰਗ ਨੀਚੇ ਛੱਡਤੀ, ਜਿਹੜਾ ਤਰਪਾਈ ਵਾਸਤੇ ਛੱਡਣਾ 2.5 ਇੰਚ ਉਹ ਛੱਡਤਾ। ਤੁਸੀਂ 2 ਵੀ ਛੱਡ ਸਕਦੇ ਹੋ ਜੇ ਕੱਪੜਾ ਘੱਟ ਆ ਤੇ, ਪਰ ਮੇਰੇ ਕੋਲ ਕੱਪੜਾ ਬਹੁਤ ਸੀਗਾ। ਇੱਕ ਵਾਰੀ ਮੈਂ ਫਿਰ ਵੀ ਦੇਖ ਲੈਂਦੇ ਆਪਾਂ ਹਨਾ, ਤੇ ਬਿਲਕੁਲ ਸਹੀ ਨਿਸ਼ਾਨ ਲੱਗੇ ਹੋਏ ਆ। ਗਰਮੀ ਬਹੁਤ ਆ ਤੇ ਗਰਮੀ 'ਚ ਜਿਹੜਾ ਇਹ ਟਰੇਸਿੰਗ ਕਰਨਾ ਬਹੁਤ ਔਖਾ, ਕਿਉਂਕਿ ਪੱਖੇ ਲਾਉਣੇ ਆ ਤਾਂ ਜਿਹੜਾ ਕੱਪੜਾ ਹਨਾ ਉੱਡ ਜਾਂਦਾ, ਤੇ ਪੱਖਾ ਨਹੀਂ ਲਾਉਂਦੇ ਤਾਂ ਫਿਰ ਗਰਮੀ ਬਹੁਤ ਲੱਗਦੀ ਆ ਆਪ ਨੂੰ। ਸੋ ਇਸ ਤਰ੍ਹਾਂ ਆਪਾਂ ਟਰੇਸ ਰੱਖ ਲੈਣਾ ਬਿਲਕੁਲ ਸਹੀ ਕਰਕੇ, ਤੇ ਉਦੋਂ ਬਾਅਦ ਟਰੇਸ ਕਰਨ ਲੱਗਣਾ। ਟਰੇਸ ਕਰਨ ਵਾਸਤੇ ਆਪਾਂ ਨੂੰ ਇੱਕ ਚਾਹੀਦਾ ਲਾਜ਼ਵਰ ਤੇ ਇੱਕ ਮਿੱਟੀ ਦਾ ਤੇਲ।
ਹੁਣ ਨਾ ਜਿਹੜੇ ਬੱਚੇ ਆ ਖੇਡੀ ਜਾਂਦੇ ਆ। ਰੋਜ਼ ਰਾਤ ਨੂੰ ਮੇਰਾ ਕੰਮ ਇਹ ਵਾਲਾ ਰਾਤ ਨੂੰ ਕਰਕੇ ਪੈਂਦੀ ਆ, ਜਿਹੜਾ ਟਰੇਸ ਕਰਨ ਵਾਲਾ ਕੰਮ ਉਹ ਮੈਂ ਰਾਤ ਨੂੰ ਕਰਕੇ ਪੈਂਦੀ ਆ, ਫਿਰ ਸੁਬਾਹ ਜਿਹੜਾ ਕੰਮ ਕਰਨਾ ਸੌਖਾ ਹੋ ਜਾਂਦਾ। ਨਹੀਂ ਤਾਂ ਫਿਰ ਸੁਬਾਹ ਜਿਹੜਾ ਟਾਈਮ ਮਿਲਦਾ ਉਹ ਟਰੇਸ ਕਰਨ 'ਚ ਹੀ ਨਿਕਲ ਜਾਂਦਾ, ਕਿਉਂਕਿ ਬੱਚੇ ਘਰੇ ਹੁੰਦੇ ਆ ਤੇ ਕੰਮ ਕਰਨਾ ਜਿਹੜਾ ਥੋੜ੍ਹਾ ਜਿਹਾ ਔਖਾ ਲੱਗਦਾ। ਹੁਣ ਜਦੋਂ ਬੱਚੇ ਸਕੂਲ ਜਾਂਦੇ ਨੇ ਫਿਰ ਕੋਈ ਔਖਾ ਨਹੀਂ ਹੈਗਾ, ਫਿਰ ਤਾਂ ਚਲੋ ਛੋਟਾ ਬੇਟਾ ਸੌ ਜਾਂਦਾ, ਬੇਟੀਆਂ 2:30-3 ਵਜੇ ਘਰੇ ਆਉਂਦੀਆਂ ਨੇ। ਉਹਨਾਂ ਦੀ ਟਾਈਮਿੰਗ ਸਕੂਲ ਦੀ ਹੈ ਜਿਹੜੀ ਜ਼ਿਆਦਾ ਹੈ ਥੋੜ੍ਹੀ ਜਿਹੀ ਨੋਰਮਲ ਦੂਜੇ ਸਕੂਲਾਂ ਨਾਲੋਂ 10-15 ਮਿੰਟ ਟਾਈਮਿੰਗ ਜ਼ਿਆਦਾ ਆ। ਕੁਛ ਦੂਰ ਹੋਣ ਕਰਕੇ ਇੱਥੋਂ ਸਾਨੂੰ 17-18 ਕਿਲੋਮੀਟਰ ਸਕੂਲ ਪੈ ਜਾਂਦਾ ਉਹਨਾਂ ਦਾ, ਅਤੇ ਅੱਧਾ ਪੌਣਾ ਘੰਟਾ ਉਹਨਾਂ ਨੂੰ ਰਸਤੇ 'ਚ ਲੱਗ ਜਾਂਦਾ, ਅੱਧਾ ਘੰਟੇ ਦਾ ਰਸਤਾ ਹੈ, ਕੁਛ ਬੱਚਿਆਂ ਨੂੰ ਉਤਾਰਨ 'ਚ ਟਾਈਮ ਨਿਕਲ ਜਾਂਦਾ, ਸੋ ਟਾਈਮ ਬਹੁਤ ਮਿਲ ਜਾਂਦਾ ਫਿਰ ਕੰਮ ਕਰਨ ਦਾ। ਆਹ ਦੇਖੋ, ਇਸ ਤਰੀਕੇ ਨਾਲ ਜਿਹੜਾ ਟਰੇਸ ਹੋ ਜਾਂਦਾ। ਸਾਡੇ ਤਾਂ ਨਾ ਮੱਖੀਆਂ ਬਾਹਲੀਆਂ ਨੇ, ਹਜੇ ਵੀ ਮੱਖੀਆਂ ਨਹੀਂ ਟਿਕੀਆਂ, ਰਾਤ ਹੋ ਗਈ, ਮੂੰਹ ਤੇ ਬੈਠੀ ਜਾਂਦੀਆਂ। ਸਾਰੇ ਜਾਣੇ ਦੱਸੋ ਵੀ ਸਾਡੇ ਹੀ ਜ਼ਿਆਦਾ ਇੱਕ ਹਰ ਇੱਕ ਜਗ੍ਹਾ ਤੇ ਮੱਖੀਆਂ ਨੇ? ਬਹੁਤ ਜ਼ਿਆਦਾ ਮੱਖੀਆਂ ਨੇ, ਬਹੁਤ ਜ਼ਿਆਦਾ। ਕਾਲਾ ਹਿੱਟ ਵੀ ਛਿੜਕ ਕੇ ਦੇਖ ਲਿਆ, ਦੂਜੀ ਦਵਾਈ ਵੀ ਛਿੜਕ ਦਿੰਦੇ ਆ, ਪਰ ਫਿਰ ਵੀ ਮੱਖੀਆਂ ਦਾ ਉਹੀ ਹਾਲ ਰਹਿੰਦਾ, ਮੱਖੀਆਂ ਨਹੀਂ ਘਟਦੀਆਂ। ਇਹਦੇ ਨਾਲ ਨਾਲ ਪਤਾ ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਵੀ ਕਰਦੀ ਹਾਂ ਕਿ ਪਲੀਜ਼ ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤੇ ਜ਼ਰੂਰ ਲਾਈਕ ਸ਼ੇਅਰ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਹੈ ਨਾ। ਤੇ ਬਸ ਹਰ ਰੋਜ਼ ਤਕਰੀਬਨ ਇੱਕ ਸੂਟ ਦੀ ਐਵਰੇਜ ਤਾਂ ਪੈ ਹੀ ਜਾਂਦੀ ਆ, ਤੇ ਵਾਹਿਗੁਰੂ ਦੀ ਕਿਰਪਾ ਨਾਲ, ਤੁਹਾਡੇ ਸਾਥ ਨਾਲ, ਜੇ ਤੁਸੀਂ ਸਾਥ ਦਿਓ ਕੰਮ ਵਧੇ ਤਾਂ ਆਪਾਂ ਹੋਰ ਨੂੰ ਕੰਮ ਦੇਈਏ, ਹੈ ਨਾ। ਤੇ ਜਿਵੇਂ ਮੈਂ ਕੱਲ੍ਹ ਗੱਲ ਕਰੀ ਜਾਂਦੀ ਸੀ ਭਾਬੀ ਨਾਲ, ਭਾਬੀ ਵੀ ਕਹਿੰਦੇ ਗਰਮੀ ਬਹੁਤ ਆ, ਕੰਮ ਕਰਨਾ ਔਖਾ ਹੋ ਜਾਂਦਾ ਗਰਮੀ 'ਚ ਬੈਠਣਾ। ਟਰੇਸ, ਬਸ ਟਰੇਸ ਬਣਾਉਣੇ ਹੀ ਔਖੇ ਨੇ, ਕਿਉਂਕਿ ਕੱਪੜਾ ਉੱਡ ਜਾਂਦਾ, ਟਰੇਸ ਪੇਪਰ ਉੱਡਦਾ ਤੇ ਬਹੁਤ ਔਖਾ, ਹੈ ਨਾ। ਤੇ ਏਸੀ ਵਾਲੇ ਰੂਮਾਂ 'ਚ ਲੈ ਕੇ ਵੜਦੇ ਆ ਤਾਂ ਫਿਰ ਘਰ ਦੇ ਗਾਲਾਂ ਦਿੰਦੇ ਆ ਵੀ ਤੇਲ ਦੀ ਸਮੈਲ ਚੜ੍ਹਾਤੀ, ਬਹੁਤ ਔਖਾ। ਲਓ ਜੀ, ਜਿਹੜਾ ਇਹਦਾ ਘੇਰੇ ਦਾ ਟਰੇਸ ਸੀਗਾ ਉਹ ਹੋ ਗਿਆ ਰੈਡੀ, ਘੇਰੇ ਦਾ ਟਰੇਸ ਹੋ ਗਿਆ ਰੈਡੀ। ਤੇ ਹੁਣ ਆਪਾਂ ਕਰਦੇ ਹਾਂ ਬਾਹਾਂ।
ਪਤਾ ਨਹੀਂ ਕਿਉਂ ਮੈਨੂੰ ਥੋੜ੍ਹਾ ਜਿਹਾ ਐਂ ਲੱਗੀ ਜਾਂਦਾ ਵੀ ਟੇਢਾ ਜਿਹਾ ਹੋ ਗਿਆ, ਪਤਾ ਨਹੀਂ ਨੀਚੇ ਕਿਉਂ ਆ। ਸਹੀ ਹੈ। ਪਤਾ ਕੋਈ ਵੀ ਕੰਮ ਆ, ਆਪਾਂ ਜਿਵੇਂ ਜਿਵੇਂ ਕਰੀ ਜਾਂਦੇ ਹਾਂ, ਐਕਸਪੀਰੀਅੰਸ ਵੀ ਵੱਧ ਜਾਂਦਾ। ਤੇ ਲੈ ਆਹ ਨਾ ਸੂਟ ਪਤਾ ਨਹੀਂ ਤਾਂ ਉਹਨਾਂ ਨੇ ਧੋ ਕੇ ਦਿੱਤਾ ਸੀ ਤੇ ਪਤਾ ਨਹੀਂ ਨਾ ਅੱਜ ਮੈਂ ਧੋਤਾ ਨਹੀਂ ਹੈਗਾ, ਰਹਿ ਗਿਆ, ਕਿਉਂਕਿ ਮੇਰੇ ਨਾਲ ਪੁੱਛਿਆ ਨਹੀਂ ਹੈਗਾ ਵੀ ਤੁਸੀਂ ਧੋ ਕੇ ਦੇ ਕੇ ਗਏ ਹੋ ਜਾਂ ਕਿਵੇਂ। ਚਲੋ ਦੇਖੀ ਜਾਊਗੀ। ਹੁਣ ਆਪਾਂ ਬਾਹਾਂ ਦਾ ਟਰੇਸ ਕਰਦੇ ਹਾਂ। ਬਾਂਹ ਜਿਹੜੀ ਹੈਗੀ ਉਹਨਾਂ ਦੀ 12 ਇੰਚ ਮੂਹਰੀ ਆ ਬਾਂਹ ਦੀ। ਬਾਂਹ ਦੇ ਨਿਸ਼ਾਨ ਕਿਵੇਂ ਲਾਉਣੇ ਆ? ਪਹਿਲਾਂ ਆਪਾਂ ਕੱਪੜਾ ਅੱਧਾ ਕਰ ਲੈਣਾ। ਕੱਪੜੇ ਦਾ ਅੱਧ ਹੈਗਾ 21 ਇੰਚ ਹੋ ਗਿਆ, 21 ਦਾ ਅੱਧ 10.5, 10.5 ਤੇ ਇੱਕ ਨਿਸ਼ਾਨ ਲਾ ਲਿਆ। ਸੋ ਇੱਥੇ ਜਿਹੜਾ ਬਾਂਹ ਦੀ ਮੂਹਰੀ ਦਾ ਆਪਾਂ ਅੱਧ ਕਰ ਲੈਣਾ। ਆਪਾਂ ਨੂੰ 12 ਇੰਚ ਮੂਹਰੀ ਚਾਹੀਦੀ ਸੀ ਤੇ ਆਪਾਂ ਜਿੱਥੇ 10.5 ਬਣਿਆ ਸੀ ਨਿਸ਼ਾਨ ਲਾਇਆ ਸੀ, ਉੱਥੇ 12 ਦਾ ਅੱਧ ਕਰਕੇ ਰੱਖ ਲਿਆ ਤੇ ਨਿਸ਼ਾਨ ਲਾ ਲਿਆ। ਠੀਕ ਹੈ, ਲਓ ਜੀ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਬਾਂਹ ਦੀ ਮੂਹਰੀ ਦਾ, ਠੀਕ ਹੈ। ਬਸ ਅੱਕ ਕੇ ਹੈ ਨਾ ਕੰਮ ਨਾ ਛੱਡੋ ਵੀ ਅੱਜ ਨਹੀਂ ਹੋਇਆ, ਅੱਜ ਨਹੀਂ ਹੋਇਆ, ਚੱਲ ਕੱਲ੍ਹ ਨੂੰ ਹੋ ਜਾਊਗਾ, ਕੱਲ੍ਹ ਨਹੀਂ ਤਾਂ ਪਰਸੋਂ ਨੂੰ ਹੋ ਜਾਊਗਾ। ਜਦੋਂ ਆਪਾਂ ਕਿਸੇ ਕੰਮ 'ਤੇ ਲੱਗ ਗਏ ਉਹ ਪੂਰਾ ਤਾਂ ਹੋ ਹੀ ਜਾਣਾ। ਬਸ ਹਿੰਮਤ ਨਾ ਹਾਰੋ, ਲੋੜ ਆ ਹਿੰਮਤ ਦੀ, ਹਿੰਮਤ ਨਾ ਹਾਰੋ। ਜਿਹੜੇ ਕੰਮ ਨੂੰ ਤੁਸੀਂ ਲੱਗ ਗਏ ਉਹ 'ਤੇ ਪੂਰਾ ਹੋ ਹੀ ਜਾਣਾ। ਇੱਕ ਦਿਨ ਲੇਟ ਹੋ ਜਾਊਗਾ, ਘੱਟ ਹੋ ਜਾਊਗਾ, ਕੋਈ ਗੱਲ ਨਹੀਂ। ਨਾ ਕਰਨ ਨਾਲੋਂ ਤਾਂ ਘੱਟ ਕਰ ਲਈਏ ਉਹ ਚੰਗਾ ਹੈ ਨਾ। ਨਾ ਕਰਨ ਨਾਲੋਂ ਬਿਲਕੁਲ ਹੀ ਵੀ ਅਸੀਂ ਕੁਛ ਕਰਨਾ ਹੀ ਨਹੀਂ, ਉਹਦੇ ਨਾਲੋਂ ਅਸੀਂ ਘੱਟ ਕਰ ਲਈਏ ਕੋਈ ਫਰਕ ਨਹੀਂ ਪੈਂਦਾ। ਜਿਵੇਂ ਆਪਾਂ ਉੱਧਰ ਨਿਸ਼ਾਨ ਲਾਇਆ ਸੀ ਉਸੇ ਤਰ੍ਹਾਂ ਆਪਾਂ ਦੂਸਰੀ ਬਾਂਹ ਦਾ ਨਿਸ਼ਾਨ ਲਾਉਣਾ। ਆ ਦੇਖੋ 21, 21 ਦਾ ਅੱਧ 10.5 ਤੇ ਨੀਚੋਂ ਵੀ ਉਹੀ ਆਪਾਂ 2.5 ਛੱਡਣਾ ਤੇ 10.5 ਤੇ ਜਿੱਥੇ ਅੱਧ ਹੋਇਆ ਸੀ ਉੱਥੇ ਆਪਾਂ 6 ਦਾ ਨਿਸ਼ਾਨ ਰੱਖ ਲਿਆ, ਕਿਉਂਕਿ ਆਪਾਂ ਨੂੰ ਜਿਹੜੀ ਬਾਂਹ ਦੀ ਮੂਹਰੀ ਆ ਉਹ ਚਾਹੀਦੀ ਆ 12 ਇੰਚ ਤੇ ਇੱਧਰੋਂ ਆਪਾਂ 12 ਤੇ ਨਿਸ਼ਾਨ ਲਾਤਾ।
ਉਦੋਂ ਨਾ ਜੋਰਾਵਰ ਰੋਣ ਲੱਗ ਗਿਆ ਤੇ ਮੈਂ ਇਕੱਲੇ ਘੇਰਾ ਹੀ ਮਿਣਿਆ ਸੀਗਾ, ਬਾਹਾਂ ਰਹਿ ਗਈਆਂ। ਬੱਚਿਆਂ ਨਾਲ ਥੋੜ੍ਹਾ ਜਿਹਾ ਹੈ ਤਾਂ ਔਖਾ ਹੀ, ਕਦੇ ਰੋਣ ਲੱਗ ਜਾਂਦੇ ਆ ਬੱਚੇ, ਕਦੇ ਕਿਵੇਂ ਹੈ ਨਾ। ਤੇ ਪਰ ਇਹ ਹੈ ਵੀ ਚਲੋ ਪਹਿਲਾਂ ਵਾਂਗੂ ਜਿਵੇਂ ਪਹਿਲਾਂ ਆਖਿਆ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਕਿ ਨਾ ਕਰਨ ਨਾਲੋਂ ਬਿਲਕੁਲ ਹੀ ਨਹੀਂ ਕਰਨਾ ਸੀ ਕੁਛ, ਉਹਦੇ ਨਾਲੋਂ ਥੋੜ੍ਹਾ ਕਰ ਲਓ, ਕੋਈ ਗੱਲ ਨਹੀਂ। ਨਾ ਅੱਜ ਸੂਟ ਪੂਰਾ ਹੋਊਗਾ ਤੇ ਕੱਲ੍ਹ ਨੂੰ ਹੋ ਜਾਊਗਾ, ਕੱਲ੍ਹ ਨੂੰ ਵੀ ਨਾ ਹੋਇਆ ਤਾਂ ਇੱਕ ਦਿਨ ਬਾਅਦ 'ਚ ਹੋਰ ਹੋ ਜਾਊਗਾ, 2 ਦਿਨਾਂ 'ਚ ਹੋ ਜਾਊਗਾ। ਸੋ ਕਰਦੇ ਰਹੋ, ਹਿੰਮਤ ਨਾ ਹਾਰੋ। ਇੱਕ ਪਤਾ ਕੀ ਹੈ, ਜਿਹੜੇ ਲੋਕ ਸੂਟ ਦੇਣ ਆਉਂਦੇ ਆ, ਕੁਛ ਕੁ ਲੋਕ ਤਾਂ ਇੱਦਾਂ ਦੇ ਮਿਲਦੇ ਜਿਹੜੇ ਬਹੁਤ ਵਧੀਆ ਮੋਟੀਵੇਟ ਕਰਦੇ ਆ। ਘਰੇ ਜਿਵੇਂ ਪਿੰਡ ਚੋਂ ਆ ਜਾਂਦੇ ਆ, ਬਾਹਰਲੇ ਤਾਂ ਚਲੋ ਆਪਾਂ ਨੂੰ ਨਹੀਂ ਮਿਲਦੇ ਹੈ ਨਾ, ਉਹ ਤਾਂ ਫੋਨ 'ਤੇ ਹੀ ਔਡਰ ਦਿੰਦੇ ਆ। ਪਰ ਜਿਹੜੇ ਘਰੋਂ ਪਿੰਡ ਚੋਂ ਆਉਂਦੇ ਆ ਘਰੇ, ਕੁਛ ਕੁ ਤਾਂ ਇੱਦਾਂ ਦੇ ਆਉਂਦੇ ਆ ਜਿਹੜੇ ਬਹੁਤ ਜ਼ਿਆਦਾ ਮੋਟੀਵੇਟ ਕਰਕੇ ਜਾਂਦੇ ਆ, ਤੇ ਕੁਛ ਕੁ ਇੱਦਾਂ ਦੇ ਆਉਂਦੇ ਆ, ਉਦੋਂ ਬਾਅਦ ਫਿਰ ਐਂ ਲੱਗਦਾ ਵੀ ਹਾਏ ਛੱਡ ਪਰੇ, ਆਪਾਂ ਤਾਂ ਕੰਮ ਹੀ ਨਹੀਂ ਕਰਦੇ। ਬਹੁਤ ਮਨ ਫਿੱਕਾ ਪਾ ਜਾਂਦੇ ਆ ਉਹ ਸੱਚੀ। ਚਲੋ ਠੀਕ ਹੈ ਜੀ, ਆਪਣਾ ਹੋ ਗਿਆ ਸੂਟ ਪ੍ਰੇਸ ਤੇ ਜਿਹੜਾ ਟਾਈਮ ਆ, ਟਾਈਮ ਵੀ 9 ਵੱਜ ਗਏ, 9 ਵੱਜਣ 'ਚ 1-2 ਮਿੰਟ ਰਹਿ ਗਏ, 9 ਵੱਜ ਗਏ ਨੇ। ਚਲੋ ਸਾਰਿਆਂ ਨੂੰ ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਹੈ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਦੋਂ ਇਹ ਸੂਟ ਵਰਕ ਹੋ ਗਿਆ ਨਾ, ਮੈਂ ਇਹਦੀ ਵੀਡੀਓ ਬਣਾਉਂਗੀ, ਜੇ ਉਦੋਂ ਤੱਕ ਉਹ ਨਾ ਲੈਣ ਆਏ ਤਾਂ। ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ।